ਪੇਸ਼ ਆਵੇ, ਕਿਸੇ ਦਾ ਯਾਰ ਨਾ ਪਰਦੇਸ ਜਾ।
ਪਰਦੇਸ
ਵਿਛੜਿਆਂ ਦੀ ਗੱਲ ਵਿਛੜੇ ਜਾਣਨ, ਕੀ ਜਾਣੇ ਖਲਕ ਗਵਾਰ।
ਵਿਛੜੇ ਜਾਣਨ, ਖਲਕ ਖੁਆਰੀ
ਵਿਛੜਿਆਂ ਦੀ ਗੱਲ ਰਾਜਾ ਦਸ਼ਰਥ ਜਾਣੇ, ਜਿਨ
ਰਾਜਾ
ਵਿਛੜਿਆਂ ਦੀ ਗੱਲ ਜਾਂ ਰਾਜਾ ਦਸ਼ਰਥ ਜਾਣੇ, ਜਿਨ ਪ੍ਰਾਣ ਤਜੇ ਇੱਕ ਵਾਰ।
ਤਜੇ ਇੱਕ ਵਾਰੀ। ਵਿਛੜਿਆਂ ਦੀ ਗੱਲ ਕ੍ਰਿਸ਼ਨ, ਗੋਪਿਆਂ ਦੀ ਗੱਲ ਗੋਪੀਆਂ ਜਾਣਨ,
ਵਿਛੜਿਆਂ ਦੀ ਗੱਲ ਜਾਂ ਗੋਪੀਆਂ
ਜਾਣਨ।
ਜਿਨ੍ਹਾਂ ਦੀ ਸੁੰਨੀ ਪਈ ਕ੍ਰਿਸ਼ਨ।
ਜਿਨ੍ਹਾਂ ਦਾ ਵਿਛੜ ਗਿਆ ਕ੍ਰਿਸ਼ਨ ਮੁਰਾਰੀ। ਅੱਗੇ ਬੋਲੋ।
ਸਾਧ ਸੰਗਤ ਜੀ, ਭਾਵੇਂ ਆਪ ਜੀ ਨੇ ਜਿਵੇਂ ਸੁਣਿਆ, ਵਿਛੋੜਾ ਸੁਣੇ ਦੁੱਖ, ਵਿਛੋੜੇ ਦਾ ਨਾਮ ਸੁਣਦਿਆਂ ਹੀ ਦੁੱਖ ਹੁੰਦਾ ਹੈ।
ਵਿਛੜ
ਦੂਸਰਾ ਪਾਸਾ ਇਹ ਹੈ ਕਿ ਜਦੋਂ ਗੋਪੀਆਂ ਨੂੰ ਇੰਨਾ ਵਿਛੋੜਾ ਹੋਇਆ, ਫਿਰ ਦਵਾਰਕਾ ਤੋਂ ਕ੍ਰਿਸ਼ਨ ਜੀ ਆਏ ਕੁਰੂਕਸ਼ੇਤਰ ਵਿੱਚ, ਸੂਰਜ ਗ੍ਰਹਿਣ ਤੇ ਇਸ਼ਨਾਨ ਕਰਨ ਆਏ। ਇੱਥੋਂ ਮਥੁਰਾ ਤੋਂ, ਇੱਥੋਂ ਗੋਕਲ ਤੋਂ ਗੋਪੀਆਂ ਵੀ ਆਈਆਂ। ਉਸ ਸਮੇਂ ਵਾਸਤੇ ਜੋ ਦਸਵੇਂ ਪਾਤਸ਼ਾਹ ਜੀ ਨੇ ਕ੍ਰਿਸ਼ਨ ਅਵਤਾਰ ਵਿੱਚ ਲਿਖਿਆ, ਸੁਣ ਪਾਈ ਬ੍ਰਿਜ ਬਾਲਾ ਮੋਹਨ ਆਏ ਹੈ ਕੁਰਖੇਤ।
ਆਏ ਹੈ ਕੁਰਖੇਤ,
ਗੋਪੀਆਂ ਕਿਉਂ ਆਈਆਂ? ਉੱਥੇ ਨਹੀਂ ਇਸ਼ਨਾਨ ਕਰਨ ਨਹੀਂ ਸੀ ਆਈਆਂ। ਸੁਣ ਪਾਈ ਬ੍ਰਿਜ ਬਾਲਾ ਮੋਹਨ ਆਏ ਹੈ ਕੁਰਖੇਤ, ਦਰਸ਼ਨ ਦੇਖ ਸਭੈ ਦੁੱਖ ਬਿਸਰੇ, ਵੇਦ ਕਹਿਤ ਜੇ ਨੇ।
ਬਿਸਰੇ ਵੇਦ ਕਹਤ ਜਿਹ ਨੇਤ।
ਜਿੱਥੇ ਦਰਸ਼ਨ ਦੀ ਗੱਲ ਆ ਜਾਂਦੀ ਹੈ, ਉੱਥੇ ਫਿਰ ਹੋਰ ਕੋਈ ਗੱਲ ਨਹੀਂ ਰਹੀ। ਸੋ ਸਿਰੇ ਦੀ ਗੱਲ ਹੈ ਕਿ ਉਸੇ ਛੰਦ ਦੇ ਵਿੱਚ, ਇਹ ਬਿਸ਼ਨਪਦ ਛੰਦ ਹੈ, ਇਹਦੇ ਵਿੱਚ ਅਖੀਰ ਤੇ ਲਿਖਿਆ ਕਿ ਭਗਵਾਨ ਕ੍ਰਿਸ਼ਨ ਨੇ ਕਿਹਾ ਕਿ ਮਿਲ ਵਿਛਰਨ ਇਸ ਜੱਗ ਮੈਂ ਮਿਥਿਆ ਤਨ ਅਸਨੇਹ।
ਵਾਹ, ਮਿਥਿਆ
ਇਹ ਸੰਸਾਰ ਦੇ ਵਿੱਚ ਮਿਲਣਾ ਤੇ ਵਿਛੜਨਾ ਇਹ ਬਣਿਆ ਹੀ ਹੈ। ਸੋ ਆਪਾਂ ਇਸ ਚੀਜ਼ ਤੋਂ, ਮੋਹ ਤੋਂ ਰਹਿਤ ਨਹੀਂ ਹੋ ਸਕਦੇ, ਕਿਉਂਕਿ ਮੋਹ ਤੇ ਸਰੀਰ ਦੇ ਵਿੱਚ ਬਣਿਆ ਹੋਇਆ। ਪਰ ਸੰਸਾਰ ਦਾ ਚਲਨ ਇਹ ਹੀ ਹੈ ਕਿ ਮਿਲ ਵਿਛੜਨ ਇਸ ਜੱਗ ਵਿੱਚ, ਕਦੀ ਅਸਾਂ ਮਿਲਣਾ ਤੇ ਕਦੀ ਵਿਛੜਨਾ। ਮੈਂ ਆਪ ਜੀ ਨੂੰ ਥੋੜਾ ਚਿਰ ਪਹਿਲੋਂ
ਜੀ
ਇਹ ਬੇਨਤੀ ਕੀਤੀ ਸੀ ਕਿ ਮੈਨੂੰ ਮਾਣ ਹੈ ਆਪਣੇ ਮਾਤਾ ਪਿਤਾ ਤੇ।
ਜਿੱਥੇ ਮੈਨੂੰ ਮਹਾਰਾਜ ਜੀ ਤੇ ਬੇਬੇ ਜੀ ਤੇ ਇਹ ਮਾਣ ਹੈ ਕਿ ਉਹ ਤਿਆਗੀ ਸਨ, ਉੱਥੇ ਹੀ ਮੈਨੂੰ ਆਪਣੀਆਂ ਬੇਟੀਆਂ ਤੇ ਵੀ ਇਹ ਮਾਣ ਹੈ ਕਿ ਮੇਰੇ ਬੱਚੇ ਵੀ ਤਿਆਗੀ ਨੇ।
ਵਾਹ
ਮੇਰੀਆਂ ਬੇਟੀਆਂ ਨੇ ਸਦਾ ਹੀ ਇਹ ਕਿਹਾ ਕਿ ਨਹੀਂ, ਗੁਰਗੱਦੀ ਦਾ ਜਾਂ ਸਾਰੇ ਕੁਛ ਦਾ ਹੱਕ ਜੇ ਬਣਦਾ ਤੇ ਉਹ ਬੀਬਾ ਜੀ ਦਾ ਜਾਂ ਉਹਨਾਂ ਦੀ ਅੰਸ਼ ਦਾ ਬਣਦਾ, ਸਾਡਾ ਕੋਈ ਹੱਕ ਨਹੀਂ, ਸਾਨੂੰ ਕੋਈ ਸਮੱਸਿਆ ਨਹੀਂ, ਉਹ ਸਾਰਾ ਕੁਝ ਸਾਂਭ ਲੈ। ਇਹ ਕਿਰਪਾ ਸਤਿਗੁਰੂ ਜਗਜੀਤ ਸਿੰਘ ਜੀ। ਸੋ ਮੈਂ ਮਾਤਾ ਜੀ ਦੇ ਕੁਛ ਬਚਨ ਸੁਣਾ ਰਿਹਾ ਸਾਂ। ਸੰਤ ਜਗਤਾਰ ਸਿੰਘ ਜੀ, ਠਾਕੁਰ ਉਦੇ ਸਿੰਘ ਜੀ, ਆਪ ਜੀ ਦੋਵੇਂ ਜਾਣੇ ਵੀ ਸੁਣ ਲਓ। ਤੇ ਜਿਹੜੇ ਮਾਤਾ ਜੀ ਦੇ ਵੱਡੇ ਵਿਰੋਧੀ ਉੱਥੇ ਬੈਠੇ ਹੋ, ਜਿਹੜੇ ਮਾਤਾ ਜੀ ਨੂੰ ਅੱਗੇ ਬੁੱਢੀ ਆਂਦੇ ਸੋ, ਸੁਰਿੰਦਰ ਸਿੰਘ, ਸੰਤ ਜਗਤਾਰ ਸਿੰਘ ਜੀ ਤੁਸੀਂ ਵੀ, ਤੇ ਜਿਹੜੇ ਰਿਸ਼ਪਾਲ ਸਿੰਘ, ਹੰਸਪਾਲ ਜੀ ਆਦ ਆਦ, ਕੱਲ੍ਹ ਨੂੰ ਤੁਸਾਂ ਬੋਲਣਾ ਹੈ ਉੱਥੇ ਸਟੇਜ ਤੇ।
ਓਹ
ਤੁਹਾਨੂੰ ਤੇ ਸ਼ਰਮ ਨਹੀਂ ਆਉਣੀ ਮਾਤਾ ਜੀ ਦੀ ਝੂਠੀ ਸੋਭਾ ਕਰਦਿਆਂ, ਪਰ ਲੋਕਾਂ ਨੂੰ ਜ਼ਰੂਰ ਆਏਗੀ, ਕਿਉਂਕਿ ਲੋਕਾਂ ਨੂੰ ਪਤਾ ਕਿ ਤੁਸੀਂ ਸਾਰੇ ਮਾਤਾ ਜੀ ਦੇ ਵੱਡੇ ਵਿਰੋਧੀ ਹੋ।
ਵਾਹ
ਪਰ ਚਲੋ ਤੁਹਾਨੂੰ ਕੋਈ ਚੱਜ ਦੀ ਗੱਲ ਜੇ ਨਹੀਂ ਆਉਂਦੀ ਤੇ ਸੁਣੋ, ਮੇਰੇ ਤੋਂ ਸੁਣੋ। ਮਾਤਾ ਜੀ ਦਾ ਪੁੱਤਰ ਹੀ ਮਾਤਾ ਜੀ ਦੀਆਂ ਸਿਫਤਾਂ ਦੱਸ ਸਕਦਾ, ਵਿਰੋਧੀਆਂ ਨੂੰ ਤੇ ਕਦੀ ਦਿਸ ਹੀ ਨਹੀਂ ਸਕਦੀਆਂ।
ਵਾਹ
ਮੇਰੇ ਤੋਂ ਸੁਣ ਕੇ ਯਾਦ ਕਰ ਲਓ। ਜਿਹੜੇ ਅੰਗੂਰਾਂ ਦੇ ਵਾਸਤੇ ਥੰਮੇ ਬਣਾਏ ਸੀ mata chand kaur ji ਨੇ, ਉਹ ਸਤਿਗੁਰੂ ਜਗਜੀਤ ਸਿੰਘ ਦੀ ਖੁਸ਼ੀ ਵਾਸਤੇ ਉਹਨਾਂ ਦੇ ਹੁਕਮ ਨਾਲ ਬਣੇ ਸੀ। ਜੇ ਮਾਤਾ ਜੀ ਨਾ ਕਰਦੇ ਤੇ ਉਹ ਥੰਮਲੇ ਨਹੀਂ ਸੀ ਬਣ ਸਕਦੇ। ਇਸੇ ਹੀ ਤਰ੍ਹਾਂ 1.25 ਲੱਖ ਪਾਠ ਸਤਿਗੁਰੂ ਜੀ ਨੇ ਆਰੰਭ ਕਰਵਾਏ, ਸਤਿਗੁਰੂ ਜਗਜੀਤ ਸਿੰਘ ਜੀ ਨੇ। ਉਹ ਪਾਠ ਸਿਰੇ ਚੜਾਉਣ ਦੀ ਕਿਰਪਾ ਉਹ ਵੀ ਮਾਤਾ ਜੀ ਨੇ ਕੀਤੀ। ਜੇ ਮਾਤਾ ਜੀ ਨਾ ਕਿਰਪਾ ਕਰਦੇ, ਅਸੀਂ ਜਿਹੜੇ ਸਤਿਗੁਰੂ ਜੀ ਦੇ ਦੁਆਲੇ ਦੁਆਲੇ ਘੁੰਮਣ ਵਾਲੇ ਹਾਂ, ਅਸਾਂ ਤਾਂ ਸੰਗਤ ਤੋਂ ਪਾਠ ਨਹੀਂ ਸੀ ਕਰਵਾ ਸਕਣੇ। ਇਹਨਾਂ ਗੱਲਾਂ ਤੋਂ ਬਿਨਾਂ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜਿਨ੍ਹਾਂ ਨੂੰ ਨਹੀਂ ਪਤਾ, ਮਾਤਾ ਜੀ ਦੇ ਪਿਤਾ ਜੀ ਸਨ ਸੰਤ ਸਰਵਣ ਸਿੰਘ ਜੀ, ਅਤੇ ਮਾਤਾ ਜੀ ਦੀ ਮਾਤਾ ਦਾ ਨਾਂ ਸੀ ਮਾਤਾ ਸੰਮਾ ਕੌਰ।
ਵਾਹ।
ਮਾਤਾ ਜੀ ਦਾ ਅਵਤਾਰ ਸੰਨ 1932 ਈਸਵੀ ਨੂੰ ਪਿੰਡ ਬੁਰਜ ਵਿਖੇ ਜ਼ਿਲ੍ਹਾ ਫਰੀਦਕੋਟ ਵਿੱਚ ਹੋਇਆ ਸੀ ਅਤੇ ਸਤਿਗੁਰੂ ਜਗਜੀਤ ਸਿੰਘ ਜੀ ਨਾਲ ਮਾਤਾ ਜੀ ਦਾ ਆਨੰਦ 19 ਮਾਘ 2002 ਬਿਕਰਮੀ 1 ਫਰਵਰੀ 1986 ਈਸਵੀ ਨੂੰ ਪਿੰਡ ਰੋਡੇ ਜ਼ਿਲ੍ਹਾ ਫਿਰੋਜ਼ਪੁਰ ਵਿਖੇ ਹੋਇਆ ਸੀ। ਸਤਿਗੁਰੂ ਜੀ ਦੇ ਪਹਿਲੇ ਮਹਿਲ ਸਨ ਮਾਤਾ ਰਜਿੰਦਰ ਕੌਰ ਜੀ, ਉਹ ਪਹਿਲੋਂ ਪੂਰੇ ਹੋ ਗਏ ਸੀ। ਜਿਹੜੇ ਸਰੀਰ 50 ਸਾਲ ਤੋਂ ਉੱਪਰ ਨੇ ਉਹਨਾਂ ਨੂੰ ਪਤਾ ਹੋਏਗਾ ਕਿ ਭੈਣੀ ਸਾਹਿਬ ਕਿੰਨਾ ਕੱਚਾ ਹੁੰਦਾ ਸੀ ਤੇ ਕਿੰਨਾ ਪੱਕਾ ਹੁੰਦਾ ਸੀ। ਕਿਉਂ ਬਈ ਸਾਧ ਸੰਗਤ ਜੀ, ਯਾਦ ਹੈ ਕਿਸੇ ਨੂੰ ਉਦੋਂ ਦਾ ਕੀ ਹਾਲ ਹੁੰਦਾ ਸੀ? ਛੱਪਰਾਂ ਵਿੱਚ ਰਹਿੰਦੇ ਸਾਂ, ਤੰਬੂਆਂ 'ਚ ਰਹਿੰਦੇ ਸਾਂ। ਚੇਤਾ ਹੈ ਤੁਹਾਨੂੰ ਸਾਰਿਆਂ ਨੂੰ, ਜਾ ਕੇ ਤੰਬੂਆਂ 'ਚ ਰਹੇ ਹੋ। ਸੰਤ ਸੇਵਾ ਸਿੰਘ ਜੀ ਅੱਜ ਸਾਡੇ ਵਿੱਚ ਨਹੀਂ ਹੈਗੇ, ਉਹਨਾਂ ਦਾ ਨਾਂ ਹੀ ਸੇਵਾ ਸਿੰਘ ਸੀ ਤੇ ਇੰਨੀ ਸੇਵਾ ਕਰਦੇ ਸੀ, ਤੰਬੂਆਂ ਦੀ ਸੇਵਾ ਸ਼ਮਿਆਨੇ ਦੀ ਉਹ ਕਰਦੇ ਹੁੰਦੇ ਸੀ। ਉਸ ਭੈਣੀ ਸਾਹਿਬ ਨੂੰ ਪੱਕਿਆਂ ਕਿਹਨੇ ਕੀਤਾ? ਜਿਹੜੇ ਅੱਜ ਸਾਰਾ ਕੁਝ ਸਾਂਭੀ ਬੈਠੇ ਨੇ ਤੇ ਆਪਣੇ ਆਪ ਨੂੰ ਮਾਲਕ ਅਖਵਾਉਂਦੇ ਨੇ ਪੰਥ ਦੇ, ਕਦੀ ਕਿਸੇ ਨੇ ਵੇਖਿਆ ਉਹਨਾਂ ਨੂੰ ਟੋਕਰੀ ਢੋਂਦਿਆਂ? ਜਿਹੜੇ ਪੰਥ ਪਾੜਨ ਵਾਲੇ ਨੇ, ਜਿਹੜੇ ਜੰਮਦੇ ਤੋਂ ਹੀ ਏਅਰ ਕੰਡੀਸ਼ਨ 'ਚ ਨੇ ਤੇ ਹੱਥ ਵਿੱਚ ਡੱਬੀ ਫੜੀ ਹੈ, ਰਹਿਣਾ ਏਅਰ ਕੰਡੀਸ਼ਨ 'ਚ, ਨਾਮਧਾਰੀ ਪੰਥ ਨੂੰ ਅੱਗ ਲਾਉਣ ਲਈ ਹਰ ਵੇਲੇ ਹੱਥ ਦੇ ਵਿੱਚ ਡੱਬੀ ਫੜੀ ਹੈ। ਜੇ ਲੋੜ ਪਵੇ ਤੇ ਉਹ ਅੱਜ ਕੱਲ੍ਹ ਉਹ ਲਾਈਟਰ ਬਿਜਲੀ ਵਾਲੇ ਆਉਂਦੇ ਨੇ, ਉਹ ਵੀ ਲਾ ਦਿੰਦੇ ਨੇ, ਇਲੈਕਟ੍ਰੋਨਿਕ ਚੁਗਲੀਆਂ ਕਰਦੇ ਨੇ। ਉਹ ਬੰਦੇ ਜਿਹੜੇ ਨੇ ਉਹ ਰਾਜ ਕਰਦੇ ਨੇ ਤੇ ਉਹ ਪੰਥ ਦੇ ਆਗੂ ਬਣੇ ਨੇ। ਇਹ ਕਿੱਥੇ ਸਨ ਉਦਣ ਜਿੱਦਣ mata chand kaur ji ਨੇ ਸਿਰ ਤੇ ਟੋਕਰੀ ਢੋ ਕੇ ਲੇ ਦਿੱਤੇ, ਸਾਲਾਂ ਬੱਧੀ ਉਹਨਾਂ ਕੱਚੀਆਂ ਕੰਧਾਂ ਨੂੰ ਲੇ ਦਿੱਤੇ, ਛੱਤਾਂ ਤੇ ਲੇ ਦਿੱਤੇ, ਗੋਹਾ ਪੋਚਾ ਕੀਤਾ, ਸਾਰਾ ਕੁਝ ਕੀਤਾ ਤੇ ਅਖੀਰ ਨੂੰ ਭੈਣੀ ਸਾਹਿਬ ਨੂੰ ਪੱਕਿਆਂ ਕਰਵਾਇਆ। ਆਖੋ ਧੰਨ mata chand kaur ji. ਚਾਹੀਦਾ ਤੇ ਇਹ ਹੈ ਕਿ ਜਿਨ੍ਹਾਂ ਨੇ ਪੰਥ ਪਾੜਿਆ ਉਹਨਾਂ ਵਾਸਤੇ ਵੀ ਮੈਂ ਧੰਨ ਖਵਾਵਾਂ, ਪਰ ਕੀ ਆਖਾਂ ਉਹਨਾਂ ਨੂੰ ਮੈਂ। ਸੋ ਉਸ ਤੋਂ ਉਪਰੰਤ ਜਿਹੜਾ ਪ੍ਰਤਾਪ ਮੰਦਰ ਬਣਿਆ, ਜਿੱਡਾ ਵੱਡਾ ਬਿਨਾਂ ਥੰਮਲੇ ਤੋਂ ਸਾਰੇ ਭਾਰਤ ਵਿੱਚ ਅੱਜ ਤੱਕ ਕੋਈ ਵੀ ਏਡਾ ਵੱਡਾ ਹਾਲ ਨਹੀਂ ਹੈਗਾ। ਇਹ ਕਿਹਨੇ ਬਣਾਇਆ? ਕਿਹਨੇ ਬਣਾਇਆ ਤੇ ਬਣਵਾਇਆ? ਪਤਾ ਸਾਰਿਆਂ ਨੂੰ। ਜਿਨ੍ਹਾਂ ਨੇ ਇਹਦੀ ਨੀਂਹ 1970 ਵਿੱਚ ਸਤਿਗੁਰੂ ਜਗਜੀਤ ਸਿੰਘ ਜੀ ਨੇ ਆਪ ਆਦੇਸ਼ ਦੇ ਕੇ ਮਹਾਰਾਜ ਵੀਰ ਸਿੰਘ ਜੀ ਤੋਂ ਰਖਾਈ ਸੀ।
ਬੋਲੇ ਸੋ ਨਿਹਾਲ।
ਅੱਗੇ ਫੇਰ ਚੱਲਾਂਗਾ, ਇੱਕ ਪ੍ਰਮਾਣ ਯਾਦ ਆ ਗਿਆ। ਜਦੋਂ ਮਹਾਰਾਜ ਜੀ ਸਰੀਰ ਛੱਡਿਆ, ਸੰਸਕਾਰ ਹੋ ਕੇ ਮੇਲੇ ਤੋਂ ਉਪਰੰਤ ਅਸੀਂ ਜੀਵਨ ਨਗਰ ਨੂੰ ਆ ਰਹੇ ਸਾਂ ਭੈਣੀ ਸਾਹਿਬ ਤੋਂ। ਰਸਤੇ ਵਿੱਚ ਸਾਡੇ ਅੱਗੇ ਅੱਗੇ ਇੱਕ ਟਰੱਕ ਜਾ ਰਿਹਾ ਸੀ। ਟਰੱਕਾਂ ਵਾਲਿਆਂ ਨੇ ਨਾ ਬੜੀਆਂ ਹੀ ਵਧੀਆ ਗੱਲਾਂ ਕਈ ਵਾਰੀ ਲਿਖੀਆਂ ਹੁੰਦੀਆਂ ਨੇ, ਕਈ ਵਾਰੀ ਐਵੇਂ ਹੁੰਦੀਆਂ ਨੇ, ਕਈ ਵਾਰੀ ਬੜੀਆਂ ਵਧੀਆ ਲਿਖੀਆਂ ਹੁੰਦੀਆਂ। ਉਹਨੇ ਲਿਖਿਆ ਸੀ, ਫੂਲ ਗਿਰਤੇ ਨਹੀਂ, ਫੂਲ ਗਿਰਤੇ ਨਹੀਂ, ਤੂਫਾਨ ਗਿਰਾ ਦੇਤੇ ਹੈਂ।
ਵਾਹ ਵਾਹ ਵਾਹ,
ਫੂਲ ਗਿਰਤੇ ਨਹੀਂ, ਤੂਫਾਨ ਗਿਰਾ ਦੇਤੇ ਹੈਂ। ਫਿਰ ਅੱਗੇ ਉਹਨੇ ਆਖਿਆ, ਮਾਲਕ ਲੜਤੇ ਨਹੀਂ, ਚਮਚੇ ਲੜਾ ਦੇਤੇ ਹੈਂ।
ਲੜਾ ਦੇਤੇ।
ਮਾਲਕ ਲੜਤੇ ਨਹੀਂ, ਚਮਚੇ ਲੜਾ ਦੇਤੇ ਹੈਂ। ਮੈਂ ਸੋਚਿਆ ਇਹਨੂੰ ਕੌਣ ਦੱਸ ਗਿਆ ਵੀ ਤੂੰ ਮੇਰੀ ਗੱਡੀ ਦੇ ਅੱਗੇ ਟਰੱਕ ਲਾਈ? ਅਸੀਂ ਤੇ ਹੁਣੇ ਮਹਾਰਾਜ ਜੀ ਦਾ ਸੰਸਕਾਰ ਕਰਕੇ ਆ ਰਹੇ ਹਾਂ ਤੇ ਇਹਨੂੰ ਕੌਣ ਦੱਸ ਗਿਆ ਵੀ ਤੂੰ ਅੱਗੇ ਲਾ ਦੇ? ਪਰ ਚਲੋ ਗੱਲ ਮਤਲਬ ਦੀ ਸੀ। ਸੋ ਇਹਨਾਂ ਸਤਿਗੁਰੂ ਜਗਜੀਤ ਸਿੰਘ ਜੀ ਮਹਾਰਾਜ ਜੀ ਦਾ ਪਿਆਰ ਕਰਦੇ ਸੀ ਤੇ ਇੰਨਾ ਸਤਿਕਾਰ ਕਰਦੇ ਸੀ ਕਿ ਉਹਨਾਂ ਨੂੰ ਆਖਿਆ ਵੀ ਨਹੀਂ ਤੁਸੀਂ ਰੱਖੋ। ਬਾਅਦ ਵਿੱਚ ਜੋ ਦੂਰੀਆਂ ਵਧੀਆਂ ਕੀ ਹਾਲ ਹੋਇਆ ਉਹ ਤੁਹਾਨੂੰ ਪਤਾ। ਸੋ ਉਹ ਪ੍ਰਤਾਪ ਮੰਦਰ ਸਾਧ ਸੰਗਤ ਜੀ ਜਦੋਂ ਬਣਿਆ, ਨਹੀਂ ਕਿੰਨੇ ਹੀ ਸਾਲ ਲੱਗ ਗਏ ਨੇ, ਕਿੰਨੇ ਹੀ ਸਾਲ ਲੱਗ ਗਏ ਨੇ। ਉਹਦੇ ਵਾਸਤੇ ਮਾਇਆ ਕਿੱਥੋਂ ਆਈ? ਕਿੱਥੋਂ ਆਈ ਮਾਇਆ? ਉਦੋਂ ਠਾਕੁਰ ਉਦੇ ਸਿੰਘ ਜੀ ਦਾ ਨਾਮਧਾਰੀ ਸੀਡ ਦੇ ਵਪਾਰ ਤੇ ਨਹੀਂ ਸੀ ਚੱਲਦਾ ਜਿੱਥੋਂ ਮਾਇਆ ਆ ਗਈ ਸੀ। ਉਹ mata chand kaur ji ਨੇ ਇਕੱਠੀ ਕਰਕੇ ਰੁਪਈਆ ਰੁਪਈਆ ਤੁਹਾਡੇ ਤੋਂ ਸਾਧ ਸੰਗਤ ਤੋਂ ਇਕੱਠੀ ਕਰਕੇ ਔਰ ਥਾਂ ਥਾਂ ਤੇ ਜਾ ਕੇ ਸੰਗਤ ਨੂੰ ਲਿਆ ਕੇ ਕਿ ਆਓ ਕਰੋ ਸੇਵਾ, ਆਓ ਕਰੋ ਸੇਵਾ, ਮਾਤਾ ਜੀ ਨੇ ਕਰਵਾਇਆ ਸੀ। ਤੇ ਜਿਸ ਮਾਤਾ ਜੀ ਨੇ ਇੰਨਾ ਕੁਝ ਕਰਵਾਇਆ ਸੀ, ਜੇ ਉਹਨਾਂ ਨੇ ਆਪਣੇ ਕਿਸੇ ਭੈਣ ਭਰਾ ਦੇ ਦੋ ਕਮਰੇ ਬਣਾ ਦਿੱਤੇ ਤੇ ਆਖਰ ਆ ਗਈ। ਫਿਰ ਆਖਰ ਕਿੱਥੋਂ ਆ ਗਈ? ਜੇ ਪੰਥ ਵਾਸਤੇ ਇੰਨਾ ਕੁਝ ਕੀਤਾ ਹੈ ਤੇ ਉਹਨਾਂ ਨੂੰ ਹੱਕ ਨਹੀਂ ਕੋਈ ਹੈਗਾ ਕਿਸੇ ਨੂੰ ਕੁਝ ਦੇਣ ਦਾ? ਮਾਤਾ ਜੀ ਦੀ ਬੁਰਾਈ ਕਰਨ ਲੱਗੇ ਸੋਚਿਆ ਕਰੋ। ਉਸ ਤੋਂ ਉਪਰੰਤ ਮੈਂ ਇਸ ਮੰਦਰ ਨਾਲ ਲੱਗਦੀ ਇੱਕ ਗੱਲ ਵੀ ਆਪ ਜੀ ਨੂੰ ਸੁਣਾ ਦੇਵਾਂ। ਠਾਕੁਰ ਉਦੇ ਸਿੰਘ ਜੀ ਨੇ ਮੈਨੂੰ ਸੁਣਾਇਆ ਸੀ। ਠਾਕੁਰ ਜੀ ਦਾ ਵਿਹਾਰ ਸੀ ਬੰਗਲੌਰ ਵਿੱਚ, ਉੱਥੇ ਇੱਕ PAU ਤੋਂ ਡਾਕਟਰ ਗਿਆ ਲੁਧਿਆਣੇ ਤੋਂ। ਉਹਨੂੰ ਠਾਕੁਰ ਜੀ ਨੇ ਦੱਸਿਆ ਕਿ ਅਸਾਂ ਐਡਾ ਵੱਡਾ ਪ੍ਰਤਾਪ ਮੰਦਰ ਉੱਥੇ ਬਣਾਇਆ, ਇਸ ਤਰ੍ਹਾਂ ਦਾ ਐਡਾ ਵਧੀਆ, ਸਾਰੀਆਂ ਗੱਲਾਂ ਦੱਸੀਆਂ। ਉਹਨੇ ਅੱਗੋਂ ਕੀ ਆਖਿਆ? ਉਹ ਆਂਦਾ, ਭਾਜੀ ਗੁੱਸਾ ਤੇ ਨਾ ਕਰਿਓ ਜੇ। ਆਖੇ ਨਹੀਂ।
ਆਂਦਾ ਆਪਾਂ ਗੁਰਦੁਆਰਿਆਂ ਤੇ ਇੰਨੇ ਪੈਸੇ ਲਾਈ ਜਾਂਦੇ ਹਾਂ, ਸੰਗੇ ਮਰਮਰ ਬਣਾ ਲਾਈ ਜਾਂਦੇ ਹਾਂ ਤੇ ਸੋਨਾ ਚੜਾਈ ਜਾਂਦੇ ਹਾਂ। ਆਂਦਾ ਜਦੋਂ ਆਪਾਂ ਆਪਣਾ ਬੱਚਾ ਕੋਈ ਦਾਖਲ ਕਰਾਉਣਾ ਹੁੰਦਾ ਜਾਂ ਕੋਈ ਆਪਣਾ ਬੁੱਢਾ ਹਸਪਤਾਲ ਦਾਖਲ ਕਰਾਉਣਾ ਹੁੰਦਾ, ਉਦੋਂ ਈਸਾਈਆਂ ਦੇ ਬੂਹੇ ਅੱਗੇ ਏਡੀ ਸਾਰੀ ਦਾੜ੍ਹੀ ਕੱਢ ਕੇ ਜਾ ਕੇ ਖਲੋ ਜਾਂਦੇ ਆ, ਉਦੋਂ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਵਾਹ।
ਕੀ ਉੱਤਰ ਹੈ ਕਿਸੇ ਕੋਲ? ਕੀ ਉੱਤਰ ਹੈ ਇਸ ਕੌੜੀ ਸਚਾਈ ਦਾ? ਕੀ ਉੱਤਰ ਹੈ ਕਿ ਇੰਗਲੈਂਡ ਦੇ ਵਿੱਚ ਸਾਡਾ 300 ਗੁਰਦੁਆਰਾ ਅਸਾਂ ਬਣਾ ਲਿਆ, ਪਰ 300 ਗੋਰੇ ਨੂੰ ਅਸਾਂ ਸਿੱਖ ਨਹੀਂ ਬਣਾਇਆ। ਫਿਰ ਗੁਰਦੁਆਰਿਆਂ ਦੀ ਜਿੰਨੀ ਮਾਇਆ, ਜਿੰਨੀ ਵੀ ਕਿਸੇ ਧਰਮ ਸਥਾਨ ਦੀ ਮਾਇਆ, ਸਾਧ ਸੰਗਤ ਜੀ, ਤੁਹਾਡੇ ਖੂਨ ਪਸੀਨੇ ਦੀ ਹੁੰਦੀ ਹੈ। ਜਦੋਂ ਇੱਕ ਥਾਂ ਤੇ ਮਾਇਆ ਆਉਣ ਲੱਗ ਪੈਂਦੀ ਹੈ, ਫਿਰ ਮੇਰੇ ਵਰਗੇ 'ਚ ਜਾ ਕੇ ਉੱਥੇ ਆਪਾਂ ਲੜਨ ਲੱਗ ਪੈਂਦੇ ਹਾਂ, ਫਿਰ ਮੁਕੱਦਮੇਬਾਜ਼ੀ ਸ਼ੁਰੂ ਹੋ ਜਾਂਦੀ ਹੈ। ਉਹੀ ਮਾਇਆ ਪੁਲਿਸ ਨੂੰ ਦਿਓ, ਮੰਤਰੀਆਂ ਨੂੰ ਦਿਓ, ਡਾਕਟਰਾਂ ਨੂੰ ਦਿਓ, ਔਰ ਦੂਜਿਆਂ ਤੀਜਿਆਂ ਨੂੰ, ਵਕੀਲਾਂ ਨੂੰ ਦੇਈ ਚਲੋ। ਮੈਂ ਗੁਰਦੁਆਰਾ ਇਸ ਲਈ ਹੈ। ਗੁਰਦੁਆਰੇ ਵਿੱਚ ਆਈ ਮਾਇਆ, ਕਿਸੇ ਵੀ ਧਰਮ ਸਥਾਨ ਤੇ ਆਈ ਮਾਇਆ, ਕਿਸੇ ਪੰਥ ਦਾ ਕੋਈ ਮਤਲਬ ਨਹੀਂ, ਉਹ ਸੰਗਤ ਦੀ ਮਾਇਆ, ਮੁੱਖ ਰੂਪ 'ਚ ਸਾਡੀ ਸਿੱਖ ਪੰਥ ਦੀ ਮਾਇਆ ਪੰਥ ਦੇ ਪ੍ਰਚਾਰ ਵਾਸਤੇ, ਪੰਥ ਦੀ ਤਰੱਕੀ ਵਾਸਤੇ ਲੱਗਣੀ ਚਾਹੀਦੀ ਹੈ, ਜਾਂ ਪੰਥ ਦੇ ਜਿਹੜੇ ਸਾਡੇ ਗਰੀਬ ਭੈਣ ਭਰਾ ਨੇ ਉਹਨਾਂ ਨੂੰ ਉੱਚਾ ਚੁੱਕਣ ਲਈ ਲੱਗਣੀ ਚਾਹੀਦੀ ਹੈ। ਪੰਥ ਦੀ ਮਾਇਆ ਮੁਕੱਦਮੇਬਾਜ਼ੀ ਤੇ ਨਹੀਂ ਲੱਗਣੀ ਚਾਹੀਦੀ। ਅੱਜ ਸਾਡੀ ਨਾਮਧਾਰੀਆਂ ਦੀ ਮਾਇਆ ਇਸ ਕੰਮ ਤੇ ਲੱਗ ਰਹੀ ਹੈ। ਸਾਨੂੰ ਤਾਂ ਮਜਬੂਰੀ ਚ ਲਾਉਣੀ ਪੈਂਦੀ ਹੈ। ਹਾਲਾਂਕਿ ਮੈਂ ਕਈ ਮੁਕੱਦਮੇ ਜਿਹੜੇ ਚੱਲਦੇ ਸੀ ਵਾਪਸ ਕਰਵਾ ਦਿੱਤੇ ਨੇ। ਸਾਨੂੰ ਆਖਣਗੇ ਹਾਰ ਗਏ, ਹਾਰ ਗਏ, ਕੋਈ ਨਹੀਂ, ਗੁਰਮੁਖ ਹਾਰ ਚਲਾ ਜੱਗ ਜੀਤਾ, ਕੋਈ ਨਹੀਂ, ਅਸੀਂ ਹਾਰੇ ਹਾਂ ਤੇ ਹਾਰੇ ਹਾਂ, ਪਰ ਅਸੀਂ ਪੂਰਨ ਯਤਨ ਕਰਦੇ ਹਾਂ ਕਿ ਗੁਰਦੁਆਰਿਆਂ ਦੀ ਮਾਇਆ ਮੁਕੱਦਮੇਬਾਜ਼ੀ ਤੇ ਨਾ ਲੱਗੇ, ਕਿਸੇ ਭਲੇ ਕੰਮ ਤੇ ਲੱਗੇ।
ਚਲੇ ਜਗ ਜੀਤਾ।
ਸੋ ਉਹ ਮੰਦਰ ਦੇ ਵਾਸਤੇ ਉਹਨੇ ਸੁਣ ਕੇ ਜਿਹੜੀ ਮੈਂ ਗੱਲ ਕਰ ਰਿਹਾ ਸੀ, ਉਹਨੇ ਆਖਿਆ ਕਿ ਆਪਾਂ ਹਸਪਤਾਲ ਤੇ ਸਕੂਲ ਕਿਉਂ ਨਹੀਂ ਬਣਾਏ? ਉਹ ਈਸਾਈਆਂ ਨੇ ਬਣਾ ਲਏ, ਆਪਾਂ ਕਿਉਂ ਨਹੀਂ ਬਣਾਏ? ਸਾਧ ਸੰਗਤ ਜੀ, ਆਪਾਂ ਨੂੰ ਸਾਰਿਆਂ ਨੂੰ, ਜਿੰਨੇ ਦਰਸ਼ਕ ਸਰੋਤੇ ਸਾਰੇ ਮੇਰੀ ਬੇਨਤੀ ਸੁਣਦੇ ਹੋਣ, ਸਭ ਨੂੰ ਸੋਚਣ ਦੀ ਲੋੜ ਹੈ ਕਿ ਬਜਾਏ ਗੁਰਦੁਆਰੇ ਨਵੇਂ ਬਣਾਉਣ ਦੇ, ਮੰਦਰ ਹੋਰ ਬਣਾਉਣ ਦੀ ਬਜਾਏ ਵੱਡੇ ਵੱਡੇ ਵਧੀਆ ਸਕੂਲ ਤੇ ਹਸਪਤਾਲ ਬਣਾਈਏ, ਉਹਦੇ ਵਿੱਚ ਇੱਕ ਦੋ ਕਮਰਿਆਂ 'ਚ ਗੁਰਦੁਆਰਾ ਜਾਂ ਮੰਦਰ ਬਣਾ ਦਿਓ। ਵੱਡੇ ਸਾਰੇ ਸਕੂਲ ਦੇ ਵਿੱਚ ਇੱਕ ਕਮਰੇ 'ਚ ਗੁਰਦੁਆਰਾ ਜਾਂ ਮੰਦਰ ਬਣਾ ਦਿਓ, ਜਿਹਨੇ ਪੂਜਾ ਪਾਠ ਕਰਨਾ ਉੱਥੇ ਆ ਜਾਵੇ। ਗੁਰਦੁਆਰੇ ਮੰਦਰਾਂ ਦੀ ਤੇ ਅੱਗੇ ਹੀ ਕਮੀ ਨਹੀਂ। ਸੋ ਇਸ ਕਰਕੇ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ। ਔਰ ਸਾਡੇ ਬਹੁਤ ਵੀਰਾਂ ਦਾ ਇਹ ਵਿਚਾਰ ਹੈ ਕਿ ਗੁਰਦੁਆਰੇ ਸੋਨਾ ਚੜਾਉਣਾ ਹੈ। ਉਹਨਾਂ ਸਾਰਿਆਂ ਨੂੰ ਮੈਂ ਨਿਮਰਤਾ ਨਾਲ ਬੇਨਤੀ ਕਰਦਾ ਕਿ ਭਾਵੇਂ ਮੰਦਰ ਹੈ ਜਾਂ ਗੁਰਦੁਆਰਾ ਹੈ, ਮੇਰੇ ਪਿਆਰੇ ਵੀਰੋ, ਜਿਸ ਭਗਵਾਨ ਨੂੰ ਖੁਸ਼ ਕਰਨ ਲਈ ਆਪਾਂ ਉੱਥੇ ਸੋਨਾ ਚੜਾਉਂਦੇ ਹਾਂ, ਵਧੀਆ ਤੋਂ ਵਧੀਆ ਪੱਥਰ ਲਾ ਕੇ ਵਧੀਆ ਸਜਾਵਟ ਕਰਦੇ ਹਾਂ, ਉਹ ਭਗਵਾਨ ਕਿੱਥੇ ਰਹਿੰਦਾ ਹੈ? ਜਾਂ ਤੇ ਰਹਿੰਦਾ ਸਾਡੇ ਹਿਰਦੇ ਵਿੱਚ।
ਮੁੱਖ ਰੂਪ 'ਚ ਗਰੀਬ ਦੇ ਹਿਰਦੇ 'ਚ ਰਹਿੰਦਾ ਹੈ। ਜਿਹੜੇ ਗਰੀਬ ਦੇ ਮੂੰਹ ਦੇ ਵਿੱਚ ਰੋਟੀ ਪਾਓਗੇ, ਉਹ ਭਗਵਾਨ ਦੇ ਮੂੰਹ 'ਚ। ਜੇ ਉਸ ਤੋਂ ਅੱਗੇ ਆ ਜਾਓ, ਭਗਵਾਨ ਰਾਮ ਜੀ ਕਿੱਥੇ ਜਾਂਦੇ ਸਨ? ਉਹ ਲੱਭਦੇ ਸੀ ਵੀ ਸੋਨੇ ਵਾਲੇ ਮੰਦਿਰ ਜਾਣਾ, ਉਹ ਤੇ ਚਲੇ ਗਏ ਭੀਲਣੀ ਦੀ ਝੁੱਗੀ 'ਚ। ਭਗਵਾਨ ਕ੍ਰਿਸ਼ਨ ਜੀ ਚਲੇ ਗਏ ਬਿਦਰ ਦੀ ਝੁੱਗੀ ਵਿੱਚ, ਤੇ ਸਤਿਗੁਰੂ ਨਾਨਕ ਪਾਤਸ਼ਾਹ ਚਲੇ ਗਏ ਲਾਲੋ ਦੀ ਝੁੱਗੀ ਵਿੱਚ। ਤੇ ਤੁਸੀਂ ਕਿਹੜੇ ਭਗਵਾਨ ਨੂੰ ਲੱਭਦੇ ਹੋ?
ਵਾਹ ਵਾਹ।
ਕਿਹੜੇ ਭਗਵਾਨ ਨੂੰ ਲੱਭਦੇ ਹੋ ਜਿਹੜਾ ਆ ਕੇ ਤੇ ਆਂਦਾ ਵੀ ਮੇਰੀ ਸੋਨੇ ਦੀ ਮੂਰਤੀ ਬਣਾ ਦਿਓ ਤੇ ਮੈਂ ਸੋਨੇ ਵਾਲੇ ਕਮਰੇ 'ਚ ਹੀ ਰਵਾਂਗਾ? ਸਾਡੇ ਬੋਧੀ ਵੀਰ ਜਿਹੜੇ ਨੇ, ਉਹ ਸਾਡੇ ਤੋਂ ਵੀ ਅੱਗੇ ਨੇ। ਉਹਨਾਂ ਨੇ ਕੀ ਕੀਤਾ? ਭਗਵਾਨ ਮਹਾਤਮਾ ਬੁੱਧ ਦੀ ਪੂਰੀ ਦੀ ਪੂਰੀ ਮੂਰਤੀ ਸੋਨੇ ਦੀ ਬਣਾਤੀ ਹੈ। ਤੇ ਮਹਾਤਮਾ ਬੁੱਧ ਜੀ ਕੌਣ ਸਨ? ਜਿਹੜੇ ਰਾਜਾ ਹੁੰਦੇ ਹੋਏ ਆਪਣਾ ਰਾਜ ਭਾਗ ਤਿਆਗ ਕੇ ਇੱਕ ਕੱਪੜਾ ਲੈ ਕੇ ਰਹਿੰਦੇ ਸੀ।
ਵਾਹ।
ਉਹਨਾਂ ਨੇ ਤੇ ਇੰਨਾ ਤਿਆਗ ਕੀਤਾ, ਜਿਹੜਾ ਐਡਾ ਤਿਆਗੀ ਸੀ, ਅਸੀਂ ਉਹਨੂੰ ਸੋਨਾ ਦੇ ਕੇ ਖੁਸ਼ ਕਰਦੇ ਹਾਂ। ਸਾਡੀ ਸਿਆਣਪ ਹੈ ਕਿ ਮੂਰਖਪੁਣਾ ਹੈ, ਇਹ ਤੇ ਆਪਾਂ ਸੋਚਣਾ ਹੈ। ਸੋ ਸਿੱਖ ਭਰਾਵਾਂ ਨੂੰ, ਹਿੰਦੂ ਭਰਾਵਾਂ ਨੂੰ ਮੇਰੀ ਬੇਨਤੀ ਹੈ ਕਿ ਇਹੋ ਜਿਹੇ ਕੰਮ ਕਰੋ ਜਿਹਦੇ ਨਾਲ ਸਾਡਾ ਪੰਥ ਵੱਧ ਸਕੇ। ਬਹੁਤੇ ਗੁਰਦੁਆਰੇ ਮੰਦਿਰ ਬਣਾਇਆ ਭਗਵਾਨ ਖੁਸ਼ ਨਹੀਂ ਹੁੰਦਾ, ਔਰ ਸੋਨੇ ਨਾਲ ਤਾਂ ਬਿਲਕੁਲ ਹੀ ਨਹੀਂ ਹੁੰਦਾ। ਉਹਦੀ ਬਜਾਏ ਆਪਣੀਆਂ ਗਰੀਬ ਭੈਣਾਂ ਕੁੜੀਆਂ ਨੂੰ ਉਹਨਾਂ ਨੂੰ ਪੜ੍ਹਾਓ। ਆਪਣੇ ਜਿਹੜੇ ਵੀਰ ਕਿਤੇ ਵੀ ਕੋਈ ਸਮੱਸਿਆ 'ਚ ਰਹਿ ਰਹੇ ਨੇ, ਸਾਡੇ ਬਹੁਤ ਸਾਰੇ ਵੀਰ ਨੇ ਇਹੋ ਜਿਹੇ ਜਿਨ੍ਹਾਂ ਦੇ ਕੋਲ ਦੋ ਵੇਲੇ ਦੀ ਰੋਟੀ ਨਹੀਂ ਗੀ, ਜਿਨ੍ਹਾਂ ਭੈਣਾਂ ਦੇ ਕੋਲ ਨਹਾਉਣ ਨੂੰ ਗੁਸਲਖਾਨਾ ਨਹੀਂ, ਉਹਨਾਂ ਨੂੰ ਬਣਾ ਕੇ ਦਿਓ ਨਾ। ਵੇਖੋ ਥੋੜ੍ਹੇ ਜਿਹੇ ਸੋਨੇ ਨਾਲ ਕਿੰਨੇ ਹੀ ਕਮਰੇ ਬਣ ਜਾਣਗੇ, ਔਰ ਭਗਵਾਨ ਜਾਂ ਸਤਿਗੁਰੂ ਨਾਨਕ ਦੇਵ ਤੁਹਾਡੇ ਤੇ ਬਹੁਤੀਆਂ ਖੁਸ਼ੀਆਂ ਦੇਣਗੇ। ਸੋ ਇਸ ਕਰਕੇ ਇੱਧਰ ਨੂੰ ਉਚੇਚਾ ਧਿਆਨ ਦਿਓ।
ਮੇਰਾ ਸਤਿਗੁਰ ਯਾਰ ਗਰੀਬਾਂ ਦਾ।
ਮੈਂ ਬੇਨਤੀ ਕਰ ਰਿਹਾ ਸੀ ਕਿ ਆਪਾਂ ਆਪਣੇ ਗਰੀਬ ਭੈਣਾਂ ਭਰਾਵਾਂ ਵਾਸਤੇ ਕਰੀਏ। ਉਹਦੇ ਨਾਲ ਨਾਲ ਹੀ ਮੈਂ ਦੂਸਰੀ ਇੱਕ ਹੋਰ ਬੇਨਤੀ ਕਰ ਦਿਆਂ ਕਿ ਸਿੱਖ ਪੰਥ ਵਿੱਚ ਬਹੁਤ ਜ਼ਿਆਦਾ ਲੰਗਰ ਲਾਏ ਜਾਂਦੇ ਨੇ ਔਰ ਲੰਗਰ ਦੇ ਨਾਂ 'ਤੇ ਪੈਸਾ ਉਜਾੜਿਆ ਜਾਂਦਾ ਹੈ, ਕਿਉਂਕਿ ਲੰਗਰ ਦਾ ਅਰਥ ਹੈ ਭੁੱਖੇ ਨੂੰ ਰੋਟੀ, ਨੰਗੇ ਨੂੰ ਕੱਪੜਾ, ਜੋੜੇ ਵਾਲੇ ਨੂੰ ਜੋੜਾ ਦੇਣਾ। ਲੰਗਰ ਦਾ ਅਰਥ ਇਹ ਨਹੀਂ ਕਿ ਰੱਜੇ ਨੂੰ ਰਜਾ ਕੇ ਉਹਨੂੰ ਢਿੱਡ ਪੀੜ ਕਰਨੀ। ਥਾਂ ਥਾਂ 'ਤੇ ਸਾਡੇ ਲੰਗਰ ਲੱਗੇ ਹੁੰਦੇ ਨੇ ਸਿੱਖ ਪੰਥ ਦੇ, ਪੰਥ ਸਾਡਾ ਫਿਰ ਵੀ ਘਟੀ ਜਾ ਰਿਹਾ, ਪੰਥ ਫਿਰ ਵੀ ਘਟ ਰਿਹਾ। ਇਸ ਕਰਕੇ ਵਿਚਾਰਨ ਦੀ ਲੋੜ ਹੈ ਕਿ ਜੇ ਆਪਾਂ ਆਪਣੇ ਭੈਣਾਂ ਭਰਾਵਾਂ ਨੂੰ, ਗਰੀਬਾਂ ਸਿੱਖਾਂ ਨੂੰ, ਉਹਨਾਂ ਨੂੰ ਉੱਚਾ ਚੁੱਕਾਂਗੇ, ਉਹਨਾਂ ਕੁੜੀਆਂ ਨੂੰ ਪੜ੍ਹਾਵਾਂਗੇ, ਉਹ ਵੀ ਗੁਰੂ ਕਾ ਲੰਗਰ ਹੈ।
ਵਾਹ ਵਾਹ।
ਕਿਸੇ ਨੂੰ ਰੋਟੀ ਦੇਣੀ ਚੰਗੀ ਗੱਲ ਹੈ, ਰੋਟੀ ਦੇ ਸਿਰ ਕਰ ਦੇਣਾ ਉਸ ਤੋਂ ਵੀ ਵੱਡੀ ਗੱਲ ਹੈ। ਸੋ ਇਸ ਲਈ ਸਾਰੇ ਹੀ ਸਿੱਖ ਭਰਾਵਾਂ ਨੂੰ ਬੇਨਤੀ ਹੈ ਕਿ ਹਰ ਸਿੱਖ ਇੱਕ ਗਰੀਬ ਬੱਚੇ ਨੂੰ ਪ੍ਰਤੀ ਦਿਨ ਪ੍ਰਸ਼ਾਦਾ ਛਕਾਓ।
ਵਾਹ।
ਇੱਕੋ ਬੱਚੇ ਨੂੰ ਛਕਾਓ ਅਤੇ ਨਾਲੇ ਉਹਨੂੰ ਪਿਆਰ ਕਰੋ, ਸਿਰ 'ਤੇ ਹੱਥ ਫੇਰੋ, ਉਹਦੇ ਨਾਲ ਪਿਆਰ ਕਰੋ। ਉਹਨੂੰ ਇਹ ਨਾ ਵੇਖੋ ਇਹ ਮੈਲਾ ਕੁਚੈਲਾ ਹੈ, ਉਹ ਸਤਿਗੁਰੂ ਨਾਨਕ ਦੇਵ ਦਾ ਰੂਪ ਹੈ, ਉਹਦੇ 'ਚ ਨਾਨਕ ਵਸਦਾ ਹੈ। ਉਹ ਉੱਥੇ ਕੋਈ ਜਾਤ ਪਾਤ ਦਾ ਕੋਈ ਮਤਲਬ ਨਹੀਂ। ਉਸ ਬੱਚੇ ਨੂੰ ਇੱਕੋ ਨੂੰ ਜਿਵੇਂ ਜਿਵੇਂ ਕਰਦੇ ਜਾਓਗੇ, ਫਿਰ ਉਹਨੂੰ ਸਤਿਗੁਰੂ ਨਾਨਕ ਦੇਵ ਦੀ ਤਸਵੀਰ ਦਿਓ ਅਤੇ ਉਹਨੂੰ ਦੋ ਸਾਖੀਆਂ ਸੁਣਾਓ ਅਤੇ ਉਹਨੂੰ ਕਹੋ ਕਿ ਬੱਚਾ ਜੋ ਇਹਦੇ ਤੋਂ ਮੰਗੇਗਾ ਮਿਲੇਗਾ। ਇੰਨਾ ਕਹਿ ਕੇ ਉਸ ਬੱਚੇ ਨੂੰ ਨੇੜੇ ਲਾਓ, ਨਾਲੇ ਤੁਹਾਡਾ ਦਾਨ ਹੋ ਜਾਏਗਾ, ਨਾਲੇ ਤੁਹਾਡਾ ਇੱਕ ਸਿੱਖ ਬਣ ਜਾਏਗਾ ਹੋਰ ਨਵਾਂ। ਸਿੱਖ ਦਾ ਮਤਲਬ ਕੇਸ ਦਾੜੀ ਨਹੀਂ, ਕੋਈ ਬੰਧਨ ਨਾ ਲਾਓ ਬੱਚੇ ਨੂੰ, ਬੀੜੀ, ਕੇਸ ਦਾੜੀ, ਮਾਸ ਸ਼ਰਾਬ ਕੁਛ ਨਹੀਂ, ਕੇਵਲ ਤੇ ਕੇਵਲ ਉਹਦੀ ਸਤਿਗੁਰੂ ਨਾਨਕ ਤੇ ਸ਼ਰਧਾ ਬਣਵਾਓ। ਜਿੱਦਣ ਸ਼ਰਧਾ ਬਣ ਜੇਗੀ ਉਹ ਆਪੇ ਹੀ ਆਖੇਗਾ ਮੈਂ ਕੇਸ ਰੱਖਣੇ ਨੇ, ਮੈਂ ਆਹ ਕਰਨਾ, ਆਹ ਕਰਨਾ, ਆਪੇ ਹੋਈ ਜਾਏਗਾ। ਔਰ ਇਹ ਨਾ ਸੋਚੋ ਕਿ ਉਹ ਬੱਚੇ ਨੂੰ ਜਿਹੜੀ ਤਸਵੀਰ ਦਿਆਂਗੇ ਉਹ ਬੀੜੀ ਵਾਲੇ ਹੱਥ ਲਾਏਗਾ ਸੱਚੇ ਪਾਤਸ਼ਾਹ ਦੀ ਫੋਟੋ ਨੂੰ, ਉਹ ਪੈਰਾਂ 'ਚ ਰੁਲ ਜਾਏਗੀ, ਉਦੋਂ ਉਹ ਮਾਸ ਸ਼ਰਾਬ ਵਾਲੇ ਹੱਥ ਲੱਗਣਗੇ। ਨਹੀਂ, ਸਤਿਗੁਰੂ ਨਾਨਕ ਦੇਵ ਦੀ ਤਸਵੀਰ ਦੀ ਬੇਅਦਬੀ ਨਹੀਂ ਹੋ ਸਕਦੀ। ਜਿਹੜਾ ਸੱਚੇ ਪਾਤਸ਼ਾਹ ਦੀ ਤਸਵੀਰ ਕੋਲ ਰੱਖੇਗਾ ਉਹਦਾ ਭਲਾ ਹੋ ਜਾਏਗਾ, ਉਹਦਾ ਨਸ਼ਾ ਛੁੱਟ ਜਾਏਗਾ।
ਵਾਹ, ਜੋ ਬੋਲੇ ਸੋ ਨਿਹਾਲ।
ਆਖੋ ਧੰਨ ਸਤਿਗੁਰੂ ਰਾਮਦੇਵ।
ਸਤਿ ਸ੍ਰੀ ਅਕਾਲ।
ਇਹ ਕੁਛ ਆਪਾਂ ਕਰਕੇ ਵੇਖੀਏ। ਇਸ ਵੇਲੇ ਇਹ ਕਿਹਾ ਜਾਂਦਾ ਕਿ ਸਾਰੇ ਭਾਰਤ ਵਿੱਚ 2 ਕਰੋੜ ਸਿੱਖ ਨੇ। ਜੇ ਉਹਨਾਂ ਅੰਕੜਿਆਂ ਨੂੰ ਆਪਾਂ ਸਹੀ ਮੰਨ ਲਈਏ, 2 ਕਰੋੜ ਦਾ ਮਤਲਬ ਜੇ ਉਹਦੇ ਚੋਂ 5 ਜਣਿਆਂ ਦਾ ਇੱਕ ਪਰਿਵਾਰ ਮੰਨੀਏ, ਇਹਦਾ ਮਤਲਬ 40 ਲੱਖ ਪਰਿਵਾਰ ਹੋ ਗਏ। 40 ਲੱਖ ਜਿਹੜੇ ਨੇ, ਜੋ ਇੱਕ ਇੱਕ ਪਰਿਵਾਰ ਇੱਕ ਇੱਕ ਬੱਚੇ ਨੂੰ ਹਰ ਸਾਲ ਸਿੱਖ ਸਜਾਵੇ, ਹਰ ਸਾਲ ਇੱਕ ਇੱਕ ਬੱਚੇ ਨੂੰ ਆਪਾਂ ਰੋਟੀ ਖਵਾ ਕੇ ਪਿਆਰ ਕਰਕੇ ਉਹਨੂੰ ਜੇ ਆਪਾਂ ਉਹਨੂੰ ਸਿੱਖ ਬਣਾ ਲਈਏ, ਤੇ ਇਹਦਾ ਮਤਲਬ ਇੱਕ ਸਾਲ 40 ਲੱਖ ਸਿੱਖ ਬਣ ਗਏ। ਵੇਖੋ ਕਿਵੇਂ ਵੱਧਦੇ ਨੇ, ਕਰਕੇ ਤਾਂ ਵੇਖੀਏ। ਆਪਾਂ ਤਾਂ ਹੁਣ ਤੱਕ ਸਾਰਾ ਹੀ ਜ਼ੋਰ ਲਾਤਾ ਕਿ ਪੰਥ ਘਟਾ ਦਿਓ, ਤੂੰ ਵੀ ਸਿੱਖ ਨਹੀਂ, ਤੂੰ ਵੀ ਸਿੱਖ ਨਹੀਂ, ਤੂੰ ਵੀ ਸਿੱਖ ਨਹੀਂ। ਕੋਈ ਵੀ ਬਾਦਲ ਸਾਹਿਬ ਨੂੰ ਆਂਦਾ ਸਿੱਖ ਨਹੀਂ, ਕੋਈ ਉਹਨਾਂ ਨੂੰ ਸਿੰਘ ਸਾਹਿਬਾਨ ਜਹੇਦਾਰਾਂ ਨੂੰ ਆਂਦਾ, ਕੋਈ ਆਂਦਾ ਟਕਸਾਲੀਏ ਸਿੱਖ ਨਹੀਂ, ਕੋਈ ਕਿਸੇ ਨੂੰ, ਜੋ ਸਰਦਾ ਸਭ ਨੂੰ ਆਪਾਂ ਸਰਟੀਫਿਕੇਟ ਵੰਡੀ ਜਾਂਦੇ ਹਾਂ, ਪ੍ਰਮਾਣ ਪੱਤਰ ਵਾਧੂ ਨੇ ਸਾਡੇ ਕੋਲ, ਕਿਉਂਕਿ ਨਕਲੀ ਜੂ ਛਪੇ ਹੋਏ, ਜਿੰਨੇ ਮਰਜ਼ੀ ਮੁਫਤ 'ਚ ਹੀ ਵੰਡੀ ਜਾਓ। ਤੂੰ ਵੀ ਸਿੱਖ ਨਹੀਂ, ਨਾਮਧਾਰੀਏ ਵੀ ਸਿੱਖ ਨਹੀਂ, ਨਿਰਮਲੇ ਵੀ ਸਿੱਖ ਨਹੀਂ, ਉਦਾਸੀ ਵੀ ਸਿੱਖ ਨਹੀਂ। ਉਹ ਰਹਿ ਕੌਣ ਗਿਆ? ਮੈਂ ਹੀ ਇਕੱਲਾ ਆਖਣ ਵਾਲਾ। ਸੱਚੇ ਪਾਤਸ਼ਾਹ ਕਦੋਂ ਤੁਹਾਨੂੰ ਦੇ ਗਏ ਸੀ ਮੋਹਰਾਂ ਲਾ ਕੇ ਵੀ ਦੇਈ ਚਲੋ। ਸੋ ਪੰਥ ਵਧਾਉਣ ਦੀ ਸੋਚੀਏ। ਇਸੇ ਹੀ ਤਰ੍ਹਾਂ ਮੈਂ ਇੱਕ ਹੋਰ ਬੇਨਤੀ ਕਰ ਦੇਵਾਂ ਕਿ ਸਾਡੇ ਪੁਲਿਸ ਵਾਲੇ ਵੀਰ, ਉਹਨਾਂ ਨੂੰ ਆਪਾਂ ਸਦਾ ਹੀ ਭੈੜਾ ਆਨੇ ਹਾਂ, ਗਾਲਾਂ ਕੱਢਦੇ ਹਾਂ ਹਰ ਵੇਲੇ ਬਈ ਇਹ ਬੜੇ ਭੈੜੇ ਨੇ, ਵੇਂਹਦਿਆਂ ਹੀ ਲੱਗ ਪੈਂਦੇ ਹਾਂ, ਨਫ਼ਰਤ ਆ ਜਾਂਦੀ ਹੈ। ਸਾਡੇ ਪੁਲਿਸ ਵਾਲੇ ਵੀਰ ਭੈੜੇ ਨਹੀਂ ਹੈਗੇ।
ਉਹ ਵੀ ਸਾਡੇ ਵਰਗੇ ਹੀ ਮਨੁੱਖ ਨੇ, ਬੱਚੇ ਪਾਲਦੇ ਨੇ। ਇਸ ਕਰਕੇ ਮੈਂ ਨਾਮਧਾਰੀ ਸੰਗਤ ਨੂੰ ਵਿਸ਼ੇਸ਼ ਰੂਪ 'ਚ ਤੇ ਬਾਕੀ ਸਾਰਿਆਂ ਨੂੰ ਵੀ ਬੇਨਤੀ ਕਰਦਾ ਕਿ ਕਦੀ ਕਦਾਈ ਜਿਹੜੇ ਛੋਟੇ ਕਰਮਚਾਰੀ ਪੁਲਿਸ ਵਾਲੇ ਸੜਕ ਤੇ ਖਲੋ ਕੇ ਕੋਈ ਨਾ ਕੋਈ ਕੰਮ ਕਰਦੇ ਨੇ, ਉਹਨਾਂ ਨੂੰ ਜਾ ਕੇ ਪਾਣੀ ਦਾ ਗਲਾਸ ਪਿਆ ਤਾ, ਕਦੀ ਚਾਟੇ ਦਾ ਗਲਾਸ ਪਿਆ ਤਾ, ਕਦੀ ਕੋਈ ਜੂਸ ਦਾ ਗਲਾਸ ਪਿਆ ਤਾ, ਇਹਦੇ ਨਾਲ ਤੁਹਾਡਾ ਕੁਛ ਘਟਦਾ ਨਹੀਂ। ਇਹ ਸੋਚੋ ਕਿ ਉਹ ਬੰਦਿਆਂ ਨੂੰ ਕਦੀ ਛੁੱਟੀ ਨਹੀਂ ਮਿਲਦੀ, ਪੁਲਿਸ ਵਾਲਿਆਂ ਨੂੰ ਕਦੀ ਛੁੱਟੀ ਨਹੀਂ ਮਿਲਦੀ ਦੀਵਾਲੀ ਵਿਸਾਖੀ ਤੇ, ਔਰ 18-18 ਘੰਟੇ ਧੁੱਪੇ ਖਲੋ ਕੇ ਵਿਚਾਰੇ ਕੰਮ ਕਰਦੇ ਨੇ। ਆਪਾਂ ਨੂੰ ਪਤਾ ਲੱਗਦਾ ਕਿ ਜੇ ਆਪਾਂ ਨੂੰ ਖਲੋਣਾ ਪਵੇ ਤੇ ਆਪਾਂ ਸਿਰਫ ਇਹ ਆਖਣਾ ਹੁੰਦਾ ਇਹ ਬੜੇ ਭੈੜੇ ਨੇ, ਬੜੇ ਪੈਸੇ ਲੈਂਦੇ ਨੇ। ਹਾਂ ਨਹੀਂ, ਉਹ ਭੈੜੇ ਨਹੀਂ ਹੈਗੇ, ਸਾਡੇ ਵਰਗੇ ਹੀ ਨੇ। ਮਨੁੱਖ ਤਾਂ ਮਨੁੱਖ ਹੈਗਾ, ਉਹਨਾਂ ਦੇ ਵਿੱਚ ਵੀ ਪਰਮਾਤਮਾ ਦਾ ਵਾਸ ਹੈ, ਉਹਨਾਂ ਦੇ ਅੰਦਰ ਵੀ ਚੰਗੀਆਂ ਭਾਵਨਾਵਾਂ ਨੇ। ਮੈਨੂੰ ਰੋਪੜ ਮਿਲੇ ਸੀ 2-4 ਪੁਲਿਸ ਵਾਲੇ, ਉਹ ਮੈਨੂੰ ਆਂਹਦੇ ਨੇ ਜੀ ਸਾਨੂੰ ਸੇਵਾ ਦੱਸੋ। ਮੈਂ ਕਿਹਾ ਭਾਈ ਕਿਸੇ ਗਰੀਬ ਨੂੰ ਤੰਗ ਨਾ ਕਰਿਆ ਕਰੋ, ਤੁਹਾਡਾ ਮਹਿਕਮਾ ਇਹੋ ਜਿਹਾ ਤੇ ਗਰੀਬ ਦੀ ਸਹਾਇਤਾ ਕਰਿਆ ਕਰੋ। ਉਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ ਹਰ ਸਾਲ 2 ਕੁੜੀਆਂ ਦਾ ਵਿਆਹ ਮੁਫਤ ਵਿੱਚ ਅਸੀਂ ਪੱਲਿਓਂ ਪੈਸੇ ਖਰਚ ਕੇ ਕਰਦੇ ਹਾਂ।
ਵਾਹ ਵਾਹ।
ਮੈਂ ਆਖਿਆ ਬਈ ਉਹ ਕਿਵੇਂ? ਮੈਂ ਕਿਹਾ ਤੁਸੀਂ ਨਾਂ ਦੱਸੋ ਤੁਹਾਡੇ ਚੌਹਾਂ ਦੇ ਤਾਂ ਅਸੀਂ ਅਖਬਾਰ 'ਚ ਛਾਪ ਦਿੰਦੇ ਹਾਂ ਕਿ ਪੁਲਿਸ ਵਾਲੇ ਵੀ ਇੰਨੇ ਚੰਗੇ ਕੰਮ ਕਰਦੇ ਨੇ। ਉਹ ਆਂਹਦੇ ਨਹੀਂ ਜੀ, ਅਸੀਂ ਆਪਣੇ ਨਾਂ ਨਹੀਂ ਦੱਸਣੇ, ਅਸੀਂ ਨਿਮਰਤਾ ਹੀ ਰੱਖਣੀ। ਉਹ ਵੀ ਤਾਂ ਪੁਲਿਸ ਵਾਲੇ ਨੇ, ਤੇ ਜੇ ਮਾੜੇ ਕੰਮ ਸਾਡੇ ਕੋਈ ਜੇ 10 ਰੁਪਈਏ ਸਾਡਾ ਪੁਲਸੀਆ ਲੈ ਲੈਂਦਾ ਤੇ ਆਪਾਂ ਤਾਂ ਨਹੀਂ ਭਲਾ ਕਿਤੇ ਲੈਂਦੇ, ਦੇਣ ਵਾਲੇ ਵੀ ਤੇ ਆਪਾਂ ਹੀ ਆ ਨਾ ਫਿਰ। ਇਸ ਕਰਕੇ ਉਹਨਾਂ ਦੀ ਵੀ ਸੇਵਾ ਕਰਿਆ ਕਰੋ, ਉਹ ਮਾੜੇ ਨਹੀਂ ਹੈਗੇ ਵਿਚਾਰੇ। ਸੋ ਮੈਂ ਬੇਨਤੀ ਕਰ ਰਿਹਾ ਸੀ ਮਾਤਾ ਜੀ ਦੇ ਬਾਰੇ। ਮਾਤਾ ਜੀ ਨੇ ਕਿਰਪਾ ਕੀਤੀ, ਸੇਵਾ ਦੀ ਮੂਰਤੀ ਸੀ ਮਾਤਾ ਜੀ, ਸੇਵਾ ਦੀ ਮੂਰਤੀ ਸੀ, ਪ੍ਰਤੱਖ ਮੂਰਤੀ ਸੀ, ਔਰ ਸੱਚੀ ਮੁੱਚੀ ਨਾਮ ਜਪਦੇ ਸੀ, ਬੰਦਗੀ ਕਰਦੇ ਸੀ। ਜਿਹੜਾ ਰਾਮਸਰ ਸਰੋਵਰ ਚਿੱਟਾ ਸੰਗੇ ਮਰਮਰ ਲਾ ਕੇ ਪੱਕਾ ਕੀਤਾ ਕਰਾਇਆ, ਕਿਹਨੇ ਕੀਤਾ? ਭੈਣੀ ਸਾਹਿਬ ਵਿੱਚ ਰਾਮਸਰ ਸਰੋਵਰ ਕਿਹਨੇ ਪੱਕਾ ਕੀਤਾ? ਮਾਤਾ ਜੀ ਨੇ ਕੀਤਾ ਤੇ ਕਰਵਾਇਆ। ਅੱਜ ਮਾਤਾ ਜੀ ਜਦੋਂ ਸਰੀਰ ਛੱਡਿਆ, ਕੋਈ 86 ਵਰਸ਼ ਦੇ ਕਰੀਬ ਉਮਰ ਸੀ, ਹੁਣ ਤੱਕ ਵੀ ਉਹਨਾਂ ਨੇ ਜਿੱਥੇ ਜਾਣਾ ਉੱਥੇ ਖਲੋ ਕੇ ਸੇਵਾ ਹੀ ਕਰੀ ਕਰਵਾਈ ਜਾਣੀ। ਐਸੇ ਮਾਤਾ ਜੀ ਜਾਂ ਐਸੇ ਮਨੁੱਖ ਸਰੀਰ ਤੇ ਧਰਤੀ ਤੇ ਕਿਤੇ ਹੀ ਦਰਸ਼ਨ ਦਿੰਦੇ ਨੇ। ਮੈਂ ਜੇ ਸੰਗਤ ਨੂੰ ਕਿਹਾ ਸੀ ਕਿ ਮਾਤਾ ਜੀ ਨੂੰ ਗੁਰੂ ਮੰਨ ਲਈਏ ਤੇ ਐਵੇਂ ਨਹੀਂ ਸੀ ਕਿਹਾ, ਕੁਛ ਪਰਖ ਕੇ ਕਿਹਾ ਸੀ। ਇਹ ਵੱਖਰੀ ਗੱਲ ਹੈ, ਸੰਗਤ ਨੂੰ ਉਹ ਗੱਲ ਨਹੀਂ ਜਚੀ, ਸੰਗਤ ਨੇ ਉਹ ਗੱਲ ਨਹੀਂ ਪ੍ਰਵਾਨ ਕੀਤੀ, ਮਾਤਾ ਜੀ ਨੇ ਵੀ ਮੇਰੀ ਬੇਨਤੀ ਨਾ ਮੰਨੀ ਤੇ ਚਲੋ ਠਾਕੁਰ ਜੀ ਸੰਤ ਜੀ ਨੇ ਤਾਂ ਮੰਨਣਾ ਹੀ ਕੀ ਸੀ, ਨਹੀਂ ਤੇ ਪੰਥ ਇਕੱਠਾ ਹੋ ਸਕਦਾ ਸੀ। ਮੇਰੇ ਤੋਂ ਬਹੁਤੇ ਬਚਨ ਮਾਤਾ ਜੀ ਦੇ ਦੱਸੇ ਨਹੀਂ ਜਾਂਦੇ, ਮਨ ਭਰ ਜਾਂਦਾ।
ਪਰ ਮੈਂ ਉਹ ਗੱਲ ਫੇਰ ਦੁਹਰਾਉਣਾ ਕਿ ਮਾਤਾ ਜੀ ਨੇ ਆਪਣੇ ਪੇਕਿਆਂ ਦਾ ਘਰ ਨਹੀਂ ਭਰਿਆ, ਪੇਕਿਆਂ ਤੋਂ ਬਹੁਤਾ ਕੁਝ ਲਿਆ ਕੇ ਦਿੱਤਾ ਹੈ। ਔਰ ਮਾਤਾ ਜੀ ਨੇ ਅਨੇਕਾਂ ਗਰੀਬਾਂ ਦੀ ਸਹਾਇਤਾ ਕੀਤੀ ਹੈ। ਜੇ ਉਹਦੇ ਵਿੱਚ ਆ ਰਿਸ਼ਤੇਦਾਰਾਂ ਦੀ ਕਰਤੀ ਤੇ ਆਖਰ ਕਿੱਥੋਂ ਆ ਗਈ? ਜੇ ਜਗਤਾਰ ਸਿੰਘ ਜੀ ਨੂੰ 2 ਪਲਾਟ ਦਿੱਤੇ ਤੇ ਆਖਰ ਕਿੱਥੋਂ ਆ ਗਈ? ਇਹ ਵਾਧੂ ਦੀਆਂ ਗੱਲਾਂ ਕਰਨ ਦੀ ਲੋੜ ਨਹੀਂ, ਲੋੜ ਕੋਈ ਚੰਗੇ ਗੁਣ ਗ੍ਰਹਿਣ ਕਰਨ ਦੀ ਹੈ।